PB Today channel ਦੇਖ ਰਹੇ ਸਾਰੀ ਸੰਗਤ ਨੂੰ ਜੈ ਗੁਰੂਦੇਵ ਅਤੇ ਸਤਿ ਸ਼੍ਰੀ ਅਕਾਲ। ਬਲਾਕ ਔੜ ਦੇ ਪਿੰਡ ਬਖਲੌਰ ਵਿਖੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਆਗਮਨ ਪੁਰਬ ਸੰਬੰਧੀ ਪ੍ਰਬੰਧਕ ਕਮੇਟੀ, ਪ੍ਰਭਾਤ ਫੇਰੀ ਨੌਜਵਾਨ ਸਭਾ, ਗ੍ਰਾਮ ਪੰਚਾਇਤ, ਐਨਆਰਆਈਜ਼ ਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਅੰਮ੍ਰਿਤ ਬਾਣੀ ਸਤਿਗੁਰੂ ਰਵਿਦਾਸ ਜੀ ਦੀ ਛਤਰ ਛਾਇਆ ਹੇਠ ਵਿਸ਼ਾਲ ਸ਼ੋਭਾ ਯਾਤਰਾ ਸਜਾਈ ਗਈ। ਇਹ ਸ਼ੋਭਾ ਯਾਤਰਾ ਗੁਰੂ ਰਵਿਦਾਸ ਮੰਦਰ ਤੋਂ ਆਰੰਭ ਹੋ ਕੇ ਪਿੰਡ ਦੀ ਪਰਕਰਮਾ ਉਪਰੰਤ ਸੰਪੂਰਨ ਹੋਈ। ਇਸ ਸ਼ੋਭਾ ਯਾਤਰਾ ਦਾ ਵੱਖ-ਵੱਖ ਥਾਈਂ ਸੰਗਤਾਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ ਅਤੇ ਵੱਖ-ਵੱਖ ਥਾਈਂ ਚਾਹ ਪਕੌੜੇ, ਫਰੂਟ ਅਤੇ ਜੂਸ ਦੇ ਲੰਗਰ ਵਰਤਾਏ ਗਏ। ਬਾਅਦ ਵਿੱਚ ਖੁੱਲੇ ਪੰਡਾਲ ਦੌਰਾਨ ਪ੍ਰਸਿੱਧ ਗਾਇਕ ਵਿਜੇ ਹੰਸ ਨੇ ਆਪਣਾ ਮਿਸ਼ਨਰੀ ਪ੍ਰੋਗਰਾਮ ਪੇਸ਼ ਕੀਤਾ ਤੇ ਇਸ ਮੌਕੇ ਪ੍ਰਬੰਧਕਾਂ ਵੱਲੋਂ ਦਾਨੀ ਸੰਗਤ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਇਸ ਵਿਸ਼ਾਲ ਸ਼ੋਭਾ ਯਾਤਰਾ ਨੂੰ ਸਫਲ ਬਣਾਉਣ ਲਈ ਪ੍ਰਧਾਨ ਵਰਿੰਦਰਪਾਲ ਚੁੰਬਰ ਨੇ ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਦਾਨੀ ਵੀਰਾਂ, ਸਹਿਯੋਗੀਆਂ ਅਤੇ ਪ੍ਰਬੰਧਕਾਂ ਦਾ ਧੰਨਵਾਦ ਕਰਦਿਆਂ ਸਮੁੱਚੀ ਸੰਗਤ ਨੂੰ ਪ੍ਰਕਾਸ਼ ਪੁਰਬ ਦੀ ਵਧਾਈ ਦਿੱਤੀ ਗਈ। ਇਸ ਮੌਕੇ ਕੁਲਵਿੰਦਰ ਟੰਡਾ, ਰਮੇਸ਼ ਚੁੰਬਰ, ਮਾਸਟਰ ਮੱਖਣ ਬਖਲੌਰ, ਜੋਗਰਾਜ, ਮੰਗਤ ਰਾਮ ਟੰਡਾ, ਗੁਰਪ੍ਰੀਤ ਮੈਮੀ, ਸ਼ਾਮ ਲਾਲ ਮੈਮੀ, ਸਤਪਾਲ ਸੰਗੀ, ਖਜ਼ਾਨਚੀ ਮੰਗਲ ਸੁਮਨ, ਹੰਸਰਾਜ ਸੁਮਨ, ਸਾਬਕਾ ਪ੍ਰਧਾਨ ਜਤਿੰਦਰ ਫੌਜੀ, ਪਾਲਾ ਰਾਮ, ਕਮਲਜੀਤ ਫੌਜੀ, ਪਿਆਰਾ ਰਾਮ, ਗੋਗੀ ਗਰੀਸ, ਪ੍ਰਦੀਪ ਕੁਮਾਰ, ਪਰਿੰਦ ਸੁਮਨ, ਸੁਭਾਸ਼ ਚੰਦਰ, ਗੁਰਦੀਪ ਮੈਮੀ, ਕਸ਼ਮੀਰ ਸੁਮਨ, ਜਰਨੈਲ, ਡਾਕਟਰ ਸ਼ਾਮ ਲਾਲ, ਦਿਲਪ੍ਰੀਤ ਮੈਮੀ, ਬਲਿਹਾਰ ਚੰਦ, ਸ਼ਿਵ ਕੁਮਾਰ, ਅਵਤਾਰ ਸੁਮਨ, ਅਸ਼ੋਕ ਕੁਮਾਰ ਆਦਿ ਵੀ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ਬੱਗਾ ਸੇਲਕਿਆਣਾ ਤੇ ਛਿੰਜੀ ਲੜੋਆ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਜਨਮ ਤੁਮਾਰੇ ਲੇਖੇ,
ਜਨਮ ਤੁਮਾਰੇ ਲੇਖੇ ਮਾਧੋ, ਜਨਮ ਤੁਮਾਰੇ ਲੇਖੇ।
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 ਹਮ ਸਰ ਦੀਨ ਦਿਆਲ ਨ ਤੁਮ ਸਰ, ਹਮ ਸਰ ਦੀਨ ਦਿਆਲ ਨ ਤੁਮ ਸਰ।
ਹਮ ਸਰ ਦੀਨ ਦਿਆਲ ਨ ਤੁਮ ਸਰ, ਹਮ ਸਰ ਦੀਨ ਦਿਆਲ ਨ ਤੁਮ ਸਰ।
ਹਮ ਸਰ ਦੀਨ ਦਿਆਲ ਨ ਤੁਮ ਸਰ, ਹਮ ਸਰ ਦੀਨ ਦਿਆਲ ਨ ਤੁਮ ਸਰ।
ਹਮ ਸਰ ਦੀਨ ਦਿਆਲ ਨ ਤੁਮ ਸਰ, ਹਮ ਸਰ ਦੀਨ ਦਿਆਲ ਨ ਤੁਮ ਸਰ।
ਅਬ ਪਤਿਆਰ ਕੈ ਕੀਜੈ ਮਾਧੋ ਜਨਮ ਤੁਮਾਰੇ ਲੇਖੇ।
ਜਨਮ ਤੁਮਾਰੇ ਲੇਖੇ ਮਾਧੋ, ਜਨਮ ਤੁਮਾਰੇ ਲੇਖੇ ਮਾਧੋ, ਜਨਮ ਤੁਮਾਰੇ ਲੇਖੇ।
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 ਜਨਮ ਤੁਮਾਰੇ ਲੇਖੇ ਮਾਧੋ, ਜਨਮ ਤੁਮਾਰੇ ਲੇਖੇ। ਬਚਨੀ ਤੋਰ ਮੋਰ ਮਨ ਮਾਨੇ, ਬਚਨੀ ਤੋਰ ਮੋਰ ਮਨ ਮਾਨੇ।
ਬਚਨੀ ਤੋਰ ਮੋਰ ਮਨ ਮਾਨੇ, ਬਚਨੀ ਤੋਰ ਮੋਰ ਮਨ ਮਾਨੇ।
ਬਚਨੀ ਤੋਰ ਮੋਰ ਮਨ ਮਾਨੇ, ਬਚਨੀ ਤੋਰ ਮੋਰ ਮਨ ਮਾਨੇ।
ਬਚਨੀ ਤੋਰ ਮੋਰ ਮਨ ਮਾਨੇ, ਬਚਨੀ ਤੋਰ ਮੋਰ ਮਨ ਮਾਨੇ।
ਜਨ ਕੋ ਪੂਰਨ ਦੀਜੈ ਮਾਧੋ ਜਨਮ ਤੁਮਾਰੇ ਲੇਖੇ।
ਜਨਮ ਤੁਮਾਰੇ ਲੇਖੇ ਮਾਧੋ, ਜਨਮ ਤੁਮਾਰੇ ਲੇਖੇ। ਜਨਮ ਤੁਮਾਰੇ ਲੇਖੇ ਮਾਧੋ, ਜਨਮ ਤੁਮਾਰੇ ਲੇਖੇ।
ਹੋ ਬਲ ਬਲ ਜਾ ਰਮਈਆ ਕਾਰਨੇ, ਹੋ ਬਲ ਬਲ ਜਾ ਰਮਈਆ ਕਾਰਨੇ।
ਹੋ ਬਲ ਬਲ ਜਾ ਰਮਈਆ ਕਾਰਨੇ, ਹੋ ਬਲ ਬਲ ਜਾ ਰਮਈਆ ਕਾਰਨੇ।
ਹੋ ਬਲ ਬਲ ਜਾ ਰਮਈਆ ਕਾਰਨੇ, ਹੋ ਬਲ ਬਲ ਜਾ ਰਮਈਆ ਕਾਰਨੇ।
ਹੋ ਬਲ ਬਲ ਜਾ ਰਮਈਆ ਕਾਰਨੇ।